ਗ੍ਰਾਮ ਸੇਵਕ ਮਜ਼ਦੂਰਾਂ ਨੂੰ ਇਕੱਠੇ ਹੋਣ ਤੋਂ ਰੋਕਣ ਵਾਲਾ ਮੁਰਦਾਬਾਦ, ਕਰੀਰ ਵਾਲੇ ਦਾ ਗ੍ਰਾਮ ਸੇਵਕ ਸੁਖਜਿੰਦਰ ਮਜ਼ਦੂਰਾਂ ਨੂੰ ਇਕੱਠੇ ਹੋਣ ਤੋਂ ਰੋਕਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਰੇਗਾ ਦੇ ਕੀਤੇ ਕੰਮ ਦੇ ਬਕਾਏ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਬੇਘਰੇ ਤੇ ਲੋੜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਚੱਲੇ RanglaPunjab ਦੇ ਨਾਲ ਤੇ ਮੈਂ ਗਗਨਦੀਪ ਸਿੰਘ ਗਿੱਲ। ਅੱਜ ਆਪਾਂ ਪਹੁੰਚੇ ਜੈਤੋ ਬੀਡੀਓ ਦਫ਼ਤਰ ਦੇ ਵਿੱਚ, ਜਿੱਥੇ ਕਿ ਪੇਂਡੂ ਖੇਤ ਮਜ਼ਦੂਰ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਤੇ ਕੀ ਆ ਸਾਰਾ ਮਸਲਾ, ਕਿਸ ਸੰਬੰਧ ਵਿੱਚ ਇਹ ਧਰਨਾ ਲਾਇਆ ਗਿਆ, ਆਪਾਂ ਬਾਈ ਜੀ ਨਾਲ ਗੱਲ ਕਰਦੇ ਆ ਪ੍ਰਧਾਨ ਸਾਹਿਬ ਨਾਲ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਜਿਹੜਾ ਅੱਜ ਇਹ ਧਰਨਾ ਲਾਇਆ ਗਿਆ ਆਪਣਾ ਬੀਡੀਓ ਦਫ਼ਤਰ ਵਿੱਚ, ਇਹ ਕਿਸ ਸੰਬੰਧ ਵਿੱਚ ਲਾਇਆ ਗਿਆ ਤੇ ਕੀ ਸਾਰਾ ਰੌਲਾ ਬਾਈ?
ਬਈ ਜੀ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਇਸ ਕਰਕੇ ਧਰਨਾ ਲਾਇਆ ਕਿ ਪਹਿਲਾਂ ਅਠਾਰਾਂ ਤਰੀਕ ਨੂੰ ਇੱਥੇ ਧਰਨਾ ਲਾਇਆ ਸੀ ਅਸੀਂ।
ਹੂੰ
ਧਰਨਾ ਲਾਉਣ ਵਾਸਤੇ ਕੋਈ ਐਂ ਜਿਹੜੀ ਸਰਕਾਰ ਲੈਵਲ ਦੀਆਂ ਮੰਗਾਂ ਨਹੀਂ, ਸਿਰਫ ਬੀਡੀਓ ਨਾਲ ਮੰਗਾਂ ਸੰਬੰਧਿਤ ਹੈਗੀਆਂ। ਇੱਕ ਤਾਂ ਇਹ ਹੈ ਕਿ ਆ ਜਿਹੜੇ ਲੋਕ ਆ, ਇਹਨਾਂ ਦਾ ਕੰਮ ਬਿਲਕੁਲ ਬੰਦ ਪਿਆ। ਸਿਆਸੀ ਤੌਰ ਤੇ ਕਿਤੇ ਤਿੰਨ ਬੰਦੇ ਲਾਏ ਆ, ਕਿਤੇ ਪੰਜ ਲਾਏ ਆ, ਕਿਤੇ ਦਸ ਲਾਏ ਆ, ਬਾਕੀ ਮਜ਼ਦੂਰ ਵਿਹਲੇ ਬੈਠੇ ਆ। ਯਾਨੀ ਇਹ ਮਾਮਲਾ ਹੈਗਾ। ਸੇਵੇ ਵਾਲੇ ਪਿੰਡ ਦੇ ਕਾਰਡ ਆ ਜਿਹੜੇ, ਉਹ ਉੱਥੋਂ ਦਾ ਸਰਪੰਚ ਰੱਖੀ ਬੈਠਾ, ਬੀਡੀਓ ਕਹਿੰਦਾ ਮੈਂ ਨਹੀਂ ਦਵਾ ਸਕਦਾਗਾ।
ਅੱਛਾ।
ਯਾਨੀ ਇਹਨਾਂ ਨੇ ਅਠਾਰਾਂ ਤਰੀਕ ਨੂੰ ਧਰਨੇ 'ਚ ਆ ਕੇ ਭਰੋਸਾ ਦਵਾਇਆ ਸੀਗਾ, ਇਹਨਾਂ ਦੇ ਅਕਾਊਂਟੈਂਟ ਨੇ, ਬੀਡੀਓ ਹੈ ਨਹੀਂ ਸੀਗਾ, ਤਾਂ ਉਹ ਕਹਿੰਦੇ ਸੀ ਵੀ ਅਸੀਂ ਤੁਹਾਡੀ ਉੱਨੀ ਤਰੀਕ ਨੂੰ ਬੀਡੀਓ ਸਾਹਿਬ ਨਾਲ ਮੀਟਿੰਗ ਕਰਾਵਾਂਗੇ। ਤਾਂ ਮੀਟਿੰਗ ਮੀਟਿੰਗ ਕਰਨ ਵਾਸਤੇ ਸਾਡੇ ਸਾਥੀ ਆਏ, ਜਿਹਦੇ ਚੋਂ ਮੰਗਾਂ ਇਹ ਸੀ ਕਿ ਇੱਕ ਤਾਂ ਜਿਹੜੇ ਬੇਘਰੇ ਤੇ ਲੋੜਵੰਦ ਪਰਿਵਾਰ ਹੈਗੇ, ਜਿਨ੍ਹਾਂ ਨੂੰ ਪਲਾਟਾਂ ਦੀ ਲੋੜ ਹੈ, ਵੀ ਉਹਨਾਂ ਦੇ ਮਤੇ ਪਾਏ ਜਾਣ ਆਮ ਇਜਲਾਸ ਸੱਦ ਕੇ। ਯਾਨੀ ਕਿਤੇ ਆਮ ਇਜਲਾਸ ਨਹੀਂ ਸੱਦਿਆ, ਕਿਤੇ ਇਹਨਾਂ ਨੇ ਮਤੇ ਨਹੀਂ ਪਾਏ ਹੈਗੇ। ਜਾਂ ਇਹ ਮੰਗਾਂ ਦੇ ਕਰਕੇ ਜਾਨੀ ਸਾਡਾ ਸੀਗਾ ਵੀ ਇਹ ਤੇ ਹੱਲ ਕਰੋ, ਤਾਂ ਬੀਡੀਓ ਨੇ ਸਮਾਂ ਜਲੀਲ ਕੀਤਾ ਇਹਨਾਂ ਨੂੰ। ਦਫ਼ਤਰ ਹੋਣ ਦੇ ਬਾਵਜੂਦ ਇੱਥੇ ਖੜਾ ਰਿਹਾ, ਮਜ਼ਦੂਰਾਂ ਨੂੰ ਇਹਨਾਂ ਨੂੰ ਮਜ਼ਦੂਰਾਂ ਨੂੰ ਝਾਕਿਆ ਤੱਕ ਨਹੀਂ ਹੈਗਾ। ਤਾਂ ਇਸ ਕਰਕੇ ਉਦੋਂ ਅਗਲੀ ਗੱਲ ਆ ਸੀ, ਉਸ ਤੋਂ ਬਾਅਦ ਫਿਰ ਇਹ ਸੋਚਿਆ ਵੀ ਚਲੋ ਗੱਲ ਹੱਲ ਕਰਨਗੇ। ਹੱਲ ਕਰਨ ਦੀ ਬਜਾਏ ਮਾਮਲਾ ਵਿਗੜ ਗਿਆ। ਇਹਨਾਂ ਦਾ ਇੱਕ ਗ੍ਰਾਮ ਸੇਵਕ ਆ ਸੁਖਜਿੰਦਰ, ਯਾਨੀ ਹਕਾਰਿਆ ਹੋਇਆ ਬੰਦਾ, ਗੁੰਡਾ ਕਿਸਮ ਦਾ ਬੰਦਾ ਉਹ, ਯਾਨੀ ਉਹ ਲਗਾਤਾਰ ਉਹਦਾ ਐ ਮਜ਼ਦੂਰਾਂ ਨਾਲ ਪੇਚਾ ਪੈਂਦਾ ਰਹਿੰਦਾ ਹੈ। ਜਦੋਂ ਅਸੀਂ ਕੱਲ ਤਿਆਰੀ ਕਰ ਰਹੇ ਸੀ ਕਰੀਰ ਵਾਲੀ ਪਿੰਡ ਦੇ ਵਿੱਚ, ਉਹਨੇ ਮਜ਼ਦੂਰਾਂ ਨੂੰ ਧਮਕੀ ਦਿੱਤੀ ਹੈ ਫਿਰ ਥਾਣੇ ਮਿਲਾਂਗੇ।
ਅੱਛਾ।
ਅਸੀਂ ਉਹਦਾ ਚੈਲੰਜ ਵੀ ਕਬੂਲ ਕੀਤਾ ਵੀ ਆਹ ਬੈਠੇ ਆ ਲੋਕ, ਉਹਨੂੰ ਕੋ ਸੱਦ ਲਓ ਥਾਣੇ ਵਾਲੇ ਜੇ ਸੱਦ ਸਕਦੇ ਆ ਤਾਂ। ਇਸ ਕਰਕੇ ਸਾਡਾ ਇਹ ਹੈਗਾ ਵੀ ਜਿਹੜਾ ਇਹ ਮਸਲਾ ਹੈਗਾ, ਉਹ ਅਸਲ ਦੇ ਵਿੱਚ ਆਪ ਨਹੀਂ ਕਰ ਰਹੇ, ਉਹਦੇ ਪਿੱਛੇ ਸਿਆਸੀ ਬੰਦੇ ਹੈਗੇ ਆ। ਇੱਥੋਂ ਦਾ ਬੀਡੀਓ ਆ, ਉਹਦੀ ਮਤਲਬ ਪੁਸ਼ਤ ਪਨਾਹੀ ਕਰਦਾ ਹੈਗਾ ਇਹੋ ਜਿਹੇ ਬੰਦਿਆਂ ਦੀ।
ਜਿਹੜਾ ਬਾਈ ਉਹ ਗ੍ਰਾਮ ਸੇਵਕ ਅਕਰੀ ਵਾਲੀ ਤੋਂ, ਉਹਦੀ ਡਿਊਟੀ ਅਕਰੀ ਵਾਲੀ ਪਿੰਡ ਵਿੱਚ ਜਾਂ?
ਨਹੀਂ ਨਹੀਂ, ਡਿਊਟੀ ਡਿਊਟੀ ਕੋਈ ਨਹੀਂ, ਉਹਦਾ ਪਿੰਡ ਆ ਕਰੀਰ ਵਾਲੀ, ਡਿਊਟੀ ਤਾਂ ਉਹਦੀ ਕਿਤੇ ਹੋਰ ਹੈਗੀ ਆ।
ਅੱਛਾ।
ਤਾਂ ਇਸ ਕਰਕੇ ਅੱਜ ਇਹਨਾਂ ਮੰਗਾਂ ਵਾਸਤੇ ਅਸੀਂ ਧਰਨਾ ਲਾਇਆ ਵੀ ਜਿਹੜਾ ਬੰਦ ਪਿਆ ਕੰਮ ਉਹ ਤੁਰੰਤ ਚਾਲੂ ਚਾਲੂ ਕਰੋ ਤੇ ਇਕੱਤੀ ਮਾਰਚ ਤੱਕ ਜਾਣੀ ਜਿਹੜਾ ਮਜ਼ਦੂਰਾਂ ਦਾ ਸੌ ਦਿਨ ਦਾ ਘੱਟੋ ਘੱਟ, ਅਸੀਂ ਪੂਰਾ ਸਾਲ ਤਾਂ ਸਰਕਾਰ ਨਾਲ ਸਾਡੀ ਹੈਗੀ, ਸੌ ਦਿਨ ਤਾਂ ਮਨਜ਼ੂਰ ਹੀ ਆ, ਸਰਕਾਰ ਕਹਿੰਦੀ ਵੀ ਸੌ ਦਿਨ ਹੀ ਦੇਣਾ ਹੈ, ਜਾਣੀ ਉਹ ਸੌ ਦਿਨ ਪੂਰਾ ਕਰੋ ਪਿੰਡਾਂ ਦੇ ਵਿੱਚ ਨਰੇਗਾ ਦੇ ਤਹਿਤ।
ਮਤਲਬ ਹੁਣ ਇਸ ਟਾਈਮ ਸੌ ਦਿਨ ਦਾ ਕੰਮ ਵੀ ਨਹੀਂ ਮਿਲ ਰਿਹਾ?
ਨਾ ਜੀ ਨਾ, ਕਿਤੇ ਚਾਲੀ ਦਿਨ ਹੈ, ਕਿਤੇ ਵੀਹ ਦਿਨ ਹੈ, ਕਿਤੇ ਦਸ ਦਿਨ ਹੈ। ਆ ਬੈਠੇ ਆ ਲੋਕ, ਤੁਸੀਂ ਪੁੱਛ ਸਕਦੇ ਹੋ, ਜਿਹੜੇ ਘਰ ਜਿਹੜੇ ਪਿੰਡ ਦੇ ਮਰਜ਼ੀ ਪੁੱਛ ਲਓ, ਜਾਣੀ ਇੱਥੇ ਅੱਠ ਨੌਂ ਪਿੰਡਾਂ ਦੇ ਲੋਕ ਆਏ ਹੋਏ ਆ।
ਇਸ ਕਰਕੇ ਜਾਣੀ ਇਹ ਆ ਸਾਡਾ ਇੱਕ ਤਾਂ ਤੁਰੰਤ ਚਾਲੂ ਕਰੋ, ਅਸੀਂ ਉਦੋਂ ਜਾਵਾਂਗੇ ਜਦੋਂ ਘੱਟੋ ਘੱਟ ਇਹ ਮਾਸਟਰੋਲ ਜਾਣੀ ਤਿੰਨ ਤਿੰਨ ਹਫ਼ਤਿਆਂ ਦਾ ਕੱਢਣਗੇ, ਇਸ ਵਾਸਤੇ ਬੈਠੇ ਆ ਜੀ।
ਠੀਕ। ਤੇ ਜਿਹੜਾ ਉਹ ਬਾਈ ਅਠਾਰਾਂ ਤਰੀਕ ਨੂੰ ਧਰਨਾ ਲਾਇਆ ਸੀਗਾ, ਉਸ ਵਿੱਚ ਵੀ ਤੁਹਾਨੂੰ ਜਿਹੜਾ ਧਰਨਾ ਚੁਕਵਾਇਆ ਗਿਆ ਸੀ, ਵਿਸ਼ਵਾਸ ਦਵਾ ਕੇ ਚੁਕਾਇਆ ਗਿਆ ਸੀ, ਉਸ ਦਾ ਫਿਰ ਕੀ ਨਿਪਟਾਰਾ ਹੋਇਆ?
ਜੇ ਨਿਪਟਾਰਾ ਹੋਇਆ ਹੁੰਦਾ ਫਿਰ ਸਾਨੂੰ ਬੈਠਣ ਦੀ ਕੀ ਲੋੜ ਸੀ?
ਉਹ ਜਿਹੜੀਆਂ ਉਹਦੇ ਜਿਹੜਾ ਤੁਹਾਡਾ ਮੰਗਾਂ ਸੀ ਜਾਂ ਤੁਹਾਨੂੰ ਵਿਸ਼ਵਾਸ ਦਵਾਇਆ ਸੀ ਕਿ ਉਹਨਾਂ ਵਿੱਚ ਕੋਈ ਗੱਲ ਤੇ ਗੌਰ ਨਹੀਂ ਕੀਤੀ ਗਈ?
ਨਿਪਟਾਰਾ ਹੋਇਆ ਹੀ ਨਹੀਂ। ਕੁਛ ਨਾ ਨਾ ਉਹਨਾਂ ਨੇ ਤਾਂ ਜਲੀਲ ਕੀਤਾ ਜਾਣੀ ਮਜ਼ਦੂਰਾਂ ਨੂੰ ਸੱਦ ਕੇ। ਆ ਭੈਣ ਹੋਰੀ ਆਏ ਸੀਗੇ, ਆ ਬਾਈ ਆਇਆ ਸੀ, ਆ ਕੁਲਵਿੰਦਰ ਸਿੰਘ, ਇਹ ਸਾਰੇ ਆਏ ਸੀਗੇ।
ਠੀਕ ਹੈ। ਹੂੰ
ਜਾਣੀ ਵੀਡੀਓ ਨੇ ਜਲੀਲ ਕੀਤਾ ਵੀ ਜਿਵੇਂ ਮਜ਼ਦੂਰ, ਜਿਵੇਂ ਭਗਵੰਤ ਮਾਨ ਮਜ਼ਦੂਰਾਂ ਦਾ ਨਾਂ ਨਹੀਂ ਨਾ ਲੈਣਾ ਚਾਹੁੰਦਾ ਆਪਣੀ ਜ਼ਬਾਨ ਤੇ, ਇਸੇ ਤਰ੍ਹਾਂ ਵੀਡੀਓ ਮਜ਼ਦੂਰਾਂ ਨੂੰ ਦੇਖਣਾ ਵੀ ਨਹੀਂ ਚਾਹੁੰਦਾ ਹੈਗਾ।
ਹੂੰ ਠੀਕ ਹੈ। ਤੇ ਹੁਣ ਤੁਹਾਡੀ ਕੀ ਫਿਰ ਅਹ, ਮੰਗ ਆ ਵੀ ਕੀ ਇਸ ਤੋਂ ਬਾਅਦ ਕੀ ਤੁਹਾਡਾ ਧਰਨਾ ਜਿਹੜਾ ਸੰਘਰਸ਼ ਤੇਜ਼ ਕੀਤਾ ਜਾਊਗਾ ਜੇ ਮੰਗਾਂ ਨਾ ਮੰਨੀਆਂ ਤਾਂ?
ਇਸ ਕਰਕੇ ਬਿਲਕੁਲ ਜੀ, ਅਸੀਂ ਅੱਜ ਪਹਿਲੇ ਦਿਨ ਆਏ ਹਾਂ।
ਹੂੰ
ਅਸੀਂ ਆਪਦੇ ਮਤਲਬ ਇੱਥੇ ਲੋਹਾਂ ਤੁਸੀਂ ਇੱਧਰ ਦਿਖਾ ਸਕਦੇ ਹੋ ਕੈਮਰਾਮੈਨ ਰਾਹੀਂ, ਇੱਥੇ ਚਾਹ ਪਾਣੀ ਵੀ ਬਣ ਰਿਹਾ, ਰੋਟੀ ਪਾਣੀ ਵੀ ਇੱਥੇ ਪਕਾਵਾਂਗੇ।
ਹੂੰ
ਜੇ ਸਾਡੀ ਗੱਲ ਨਾ ਸੁਣਨਗੇ ਫਿਰ ਅਸੀਂ ਜਾਣ ਵਾਲੇ ਹੈ ਨਹੀਂਗੇ, ਫਿਰ ਅਸੀਂ ਲਗਾਤਾਰ ਲਾਵਾਂਗੇ ਤੇ ਹਰ ਰੋਜ਼ ਚੂੜੀ ਟਾਈਟ ਕਰਿਆ ਕਰਾਂਗੇ।
ਹੂੰ ਠੀਕ ਹੈ। ਤੇ ਜਿਹੜਾ ਉਹ ਗ੍ਰਾਮ ਸੇਵਕ ਆ ਸੁਖਜਿੰਦਰ ਸਿੰਘ, ਉਸ ਤੇ ਫਿਰ ਤੁਹਾਡੀ ਕੀ ਮੰਗ ਆ ਉਸ ਉਸ ਦੇ ਪ੍ਰਤੀ?
ਇੱਕ ਵਾਰੀ ਤਾਂ ਸਾਡਾ ਉਹਦੇ ਵਿਹਾਰ ਪ੍ਰਤੀ ਰੋਸ ਆ ਵੀ ਉਹਦਾ ਵਿਹਾਰ ਮਾੜਾ ਹੈ, ਕਿਉਂਕਿ ਆਪਦੀਆਂ ਮੰਗਾਂ ਪ੍ਰਤੀ ਇਹ ਮੋਹਾਲੀ ਵੀ ਜਾਂਦੇ ਆ, ਇੱਥੇ ਧਰਨੇ ਵੀ ਲਾਉਂਦੇ ਆ, ਕਲਮ ਕਲਮ ਛੋੜ ਹੜਤਾਲਾਂ ਵੀ ਕਰਦੇ ਆ।
ਠੀਕ ਹੈ। ਹੂੰ
ਅਸੀਂ ਸਮਾਂ ਉਦੋਂ ਆਪਣੀਆਂ ਜਥੇਬੰਦੀਆਂ ਵੱਲੋਂ ਇਹਨਾਂ ਨੂੰ ਇਹਨਾਂ ਦੀ ਹਮਾਇਤ ਕਰਦੇ ਆ ਵੀ ਯਾਰ ਜੇ ਇਹ ਪੱਕੇ ਹੋਣ ਵਾਸਤੇ ਲੜ ਰਹੇ ਆ ਤਾਂ ਅਸੀਂ ਇਹਦੀ ਹਮਾਇਤ ਕਰਦੇ ਆ।
ਹੂੰ
ਤਾਂ ਇਸ ਕਰਕੇ ਜਾਣੀ ਜਦੋਂ ਤਾਂ ਆਪ ਧਰਨੇ ਲਾਉਣੇ ਆ ਉਦੋਂ ਤਾਂ ਵਾਜਬ ਹੈ, ਜਦੋਂ ਅਸੀਂ ਇਹਨਾਂ ਤੋਂ ਕੰਮ ਮੰਗਣ ਵਾਸਤੇ ਧਰਨੇ ਲਾਉਣੇ ਆ ਤਾਂ ਜਾਣੀ ਇਹ ਫਿਰ ਇਹਨਾਂ ਨੂੰ ਰੋਕਦੇ ਆ ਸਾਡੇ ਮਜ਼ਦੂਰਾਂ ਨੂੰ।
ਹੂੰ ਠੀਕ।
ਅੱਜ ਤਾਂ ਹੈਗਾ ਸਾਡਾ ਰੋਸ ਸੀ, ਜੇ ਉਹ ਗਾਂਹ ਵਧੂਗਾ ਫਿਰ ਉਹਦੇ ਵਾਸਤੇ ਅਗਲਾ ਹੱਲ ਸੋਚਾਂਗੇ ਅਸੀਂ।
ਹੂੰ ਠੀਕ ਹੈ ਬਾਈ ਜੀ। ਇਹ ਬਾਈ ਜੀ, ਜਿਵੇਂ ਤੁਸੀਂ ਅਠਾਰਾਂ ਤਰੀਕ ਨੂੰ ਤੁਹਾਡਾ ਧਰਨਾ ਲੱਗਿਆ ਸੀ, ਉਹਦੇ ਸੰਬੰਧ ਵਿੱਚ ਫਿਰ ਕੀ ਕਹਿਣਾ ਚਾਹੋਗੇ? ਕੀ ਉਸ ਤੋਂ ਬਾਅਦ ਤੁਹਾਡੀ ਗੱਲਬਾਤ ਹੋਈ ਸੀ ਕਿਸੇ ਨਾਲ ਜੀ?
ਨਹੀਂ ਜੀ, ਕਿਸੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ ਜੀ।
ਕੋਈ?
ਉਸੇ ਉਸੇ ਮੰਗ ਨੂੰ ਲੈ ਕੇ ਹੀ ਆ ਇਕੱਠ ਕਰਿਆ ਜੀ ਇਹ।
ਠੀਕ ਹੈ।
ਕਿਤੇ ਕੰਮ ਨਹੀਂ ਚਲਾਇਆ ਜੀ ਇਹਨਾਂ ਨੇ, ਗੱਲ ਨਹੀਂ ਸੁਣੀ।
ਜਿਹੜਾ ਤੁਸੀਂ ਉਹਦੇ ਮੰਗ ਪੱਤਰ ਦਿੱਤਾ ਸੀਗਾ, ਉਸ ਦੇ ਸੰਬੰਧ ਵਿੱਚ ਤੁਹਾਡੇ ਨਾਲ ਕੋਈ ਕ- ਸੰਪਰਕ ਕਰਨ ਦੀ ਅ, ਕੋਸ਼ਿਸ਼ ਕੀਤੀ ਬੀਡੀਓ ਸਾਹਿਬ ਨੇ ਜਾਂ ਕਿਸੇ ਹੋਰ ਮੁਲਾਜ਼ਮ ਨੇ?
ਹਾਂਜੀ। ਨਹੀਂ ਜੀ ਨਹੀਂ, ਇੱਥੇ ਕੋਲੇ ਫਿਰਦੇ ਰਹੇ, ਸਾਨੂੰ ਬੁਲਾਇਆ ਤੱਕ ਨਹੀਂ ਉਹਨਾਂ ਨੇ।
ਅੱਛਾ, ਉਹ ਤੇ ਅਠਾਰਾਂ ਤਰੀਕ ਨੂੰ ਕਿ ਉਹਦੇ ਅਗਲੇ ਦਿਨ?
ਅਠਾਰਾਂ ਤਰੀਕ ਨੂੰ।
ਅਠਾਰਾਂ ਤਰੀਕ ਜਿਹੜਾ ਧਰਨਾ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ।
ਇੱਕ ਦਿਨ ਤਾਂ ਦੇਤਾ ਕੰਮ ਸਾਨੂੰ, ਦੂਜੇ ਦਿਨ ਸਾਨੂੰ ਮੁੱਕਰ ਗਿਆ, ਕਹਿੰਦਾ ਵੀ ਤੁਹਾਡੇ ਪਿੰਡਾਂ ਦਾ ਕੋਈ ਕੰਮ ਨਹੀਂ ਮੇਰੇ ਕੋਲੇ।
ਅੱਛਾ ਜੀ। ਕਿਹੜਾ ਪਿੰਡ ਆ ਤੁਹਾਡਾ?
ਖੱਚੜਾਂ ਤੋਂ ਆ ਜੀ ਅਸੀਂ।
ਤੇ ਕਿੰਨੇ ਦਿਨਾਂ ਦਾ ਕੰਮ ਮਿਲਦਾ ਤੁਹਾਨੂੰ?
ਕੰਮ ਦੇ ਨਾਲ ਸਾਨੂੰ ਛੇਆਂ ਮਹੀਨਿਆਂ ਤੋਂ ਪੰਜ ਸੱਤ ਦਿਨਾਂ ਦਾ, ਛੇਆਂ ਦਿਨਾਂ ਦਾ ਕੰਮ ਦੇ ਦਿੰਦੇ ਆ।
ਠੀਕ ਹੈ। ਤੇ ਪੈਸੇ ਪੂਸੇ ਆਈ ਜਾਂਦੇ ਕਿ ਨਹੀਂ?
ਪੈਸੇ ਪੂਸੇ ਕੋਈ ਵਿੱਚ ਅੱਧੇ ਕਦੇ ਆਈ ਜਾਂਦੇ, ਅੱਧੇ ਕਦੇ ਆਉਂਦੇ ਨਹੀਂ।
ਅੱਧਿਆਂ ਦੇ ਵੀਰੇ ਆਉਂਦੇ, ਅੱਧਿਆਂ ਦੇ ਨਹੀਂ ਆਉਂਦੇ। ਸਾਡੇ ਤਾਂ ਛੇ ਮਹੀਨੇ ਤੋਂ ਛੇ ਮਹੀਨਿਆਂ ਦਾ ਕੰਮ ਚਾਰ ਚਾਰ ਦਿਨ ਚੱਲਦਾ,
ਉਹੀ ਸੁਖਜਿੰਦਰ ਸੈਕਟਰੀ ਸਾਡੇ ਆ,
ਹਾਂਜੀ।
ਮੁੜ ਕੇ ਚੱਲਦਾ ਨਹੀਂ।
ਜਦੋਂ ਆਉਂਦਾ ਉਹ ਡ- ਡ- ਧਮਕੀ ਦੇ ਜਾਂਦਾ, ਆਖ ਦਿੰਦਾ ਜਿਹੜਾ ਮੇ
ਕਿਹੜਾ ਸੈਕਟਰੀ ਤੁਹਾਡੇ?
ਖੱਚਣਾ।
ਉਹੋ ਹੀ ਆ, ਸੁਖਜਿੰਦਰ ਹੀ ਆ।
ਰਜਿੰਦਰ ਹੀ ਆ ਜੀ।
ਅੱਛਾ, ਕੀ ਕਹਿੰਦਾ ਤੁਹਾਨੂੰ, ਕੀ ਕਹਿੰਦਾ ਉਹ?
ਜਦੋਂ ਆਉਂਦਾ ਉਹ ਜਦੋਂ ਆਉਂਦਾ ਸੀ ਪੈਸੇ ਤੇ ਨੂੰ ਆਨੇ ਆਖ ਦਿੰਦਾ ਮੈਂ ਪਵਾ ਦੂੰਗਾ ਪਵਾ ਦੂੰਗਾ, ਮੁੜ ਕੇ ਬਸ ਫੇਰ ਪਵਾਉਂਦਾ ਨੀ ਗਾ।
ਹੂੰ ਅੱਛਾ।
ਰਲਿਆ ਮਿਲਿਆ ਲੋ ਦੋ ਚਾਰ ਲੋਕਾਂ ਨਾਲ ਉਹਨਾਂ ਦੇ।
ਇਹ ਤੁਹਾਨੂੰ ਅੱਜ ਇੱਥੇ ਆਉਣ ਬਾਰੇ ਵੀ ਉਹਨੇ ਕੋਈ ਰੋਕਣ ਬਾਰੇ ਧਮਕੀ ਦਿੱਤੀ ਹੈ?
ਹਾਂ, ਸਾਡੇ ਪਿੰਡ 'ਚ ਕੱਲ ਗਿਆ ਸੀ, ਸਾਡੇ ਨਾਲ ਦੇ ਸਾਥੀ ਸੀ ਜਿਹੜੇ,
ਹਾਂਜੀ, ਅੱਧੇ ਪਿੰਡ ਦੇ ਨਹੀਂ ਆਉਂਦੇ।
ਹਾਂ।
ਉਹ ਕੁਛ ਰੋਕਤੇ ਆ।
ਅੱਛਾ, ਸੁਖਜਿੰਦਰ ਨੇ।
ਹਾਂ, ਉਹ ਨਹੀਂ ਆਏ।
ਠੀਕ ਹੈ।
ਸਾਡਾ ਦੂਜਾ ਮੇਟ ਆ ਜਿਹੜਾ, ਉਹ ਵੀ ਰੋਕਤਾ ਉਹਨੇ, ਉਹ ਨਹੀਂ ਆਇਆ।
ਤੇ ਜਿਹੜੇ ਪੈਸੇ ਤੁਹਾਡੇ ਕੰਮ ਦੇ ਪੈਸੇ ਸਹੀ ਆਈ ਜਾਂਦੇ ਕਿ ਉਹ ਵੀ ਨਹੀਂ?
ਸਹੀ ਨਹੀਂ ਆਉਂਦੇ ਗੇ, ਜੇ ਸਹੀ ਆਉਂਦੇ ਹੁੰਦੇ ਫਿਰ ਸਾਨੂੰ ਕੀ ਲੋੜ ਆ ਇੱਥੇ ਆਉਣ ਦੀ।
ਠੀਕ।
ਨਾ ਸਾਨੂੰ ਨਰੇਗਾ ਦਾ ਕੰਮ
ਕੰਮ ਦਿੰਦੇ ਆ,
ਠੀਕ ਹੈ ਜੀ।
ਮਿਲਦਾ ਵੀਰੇ।
ਲੋਕ ਆਪਸ ਵਿੱਚ ਹੀ ਲੜੀ ਜਾਂਦੇ ਆ। ਉੱਥੇ ਕਿਸੇ ਨੂੰ ਛੇ ਦਿਨਾਂ ਦਾ ਦੇਤਾ, ਛ- ਛੇਆਂ ਦਾ ਦੂਜਿਆਂ ਨੂੰ ਦਿੱਤਾ।
ਅੱਛਾ।
ਉਹ ਆਪਸ ਵਿੱਚ ਦੀ ਲੜਾ ਤੇ ਲੋਕ ਸਗਾ ਪਿੰਡਾਂ ਦੇ ਵਿੱਚ।
ਠੀਕ ਹੈ।
ਇਹ ਤਾਂ ਇਹ ਕੰਮ ਕਰੀ ਜਾਂਦੇ ਆ।
ਲੋਕਾਂ ਦੇ ਵਿੱਚ ਫੁੱਟ ਪਾ ਰੱਖੇ ਜੀ ਉਹਨਾਂ ਨੇ। ਅੱਧੇ ਮਜ਼ਦੂਰਾਂ ਦਾ ਕੰਮ ਤੇ ਲਾ ਰੱਖਿਆ, ਛੇ ਦਿਨਾਂ ਦਾ ਕੰਮ, ਮ- ਸ਼ਿਫਟਾਂ ਬਣਾ ਰੱਖੀਆਂ ਉਹਨਾਂ ਨੇ ਮ- ਮ- ਮਜ਼ਦੂਰਾਂ ਦੇ ਕੰਮ ਦੀਆਂ। ਕੀ ਇਹ ਸ਼ਿਫਟਾਂ ਦੇ ਵਿੱਚ ਹੋਣ ਵਾਲੇ ਕੰਮ ਆ? ਸਾਰਿਆਂ ਨੂੰ ਇੱਕਸਾਰ ਕੰਮ ਕਿਉਂ ਨਹੀਂ ਦਿੱਤਾ ਜਾਂਦਾਗਾ? ਕੀ ਇਹ ਇਹਨਾਂ ਲੋਕਾਂ ਦੀ ਮਿਲੀ ਭੁਗਤ ਨਹੀਂ ਹੈਗੀ? ਇਹ ਅਫਸਰਸ਼ਾਹੀ ਦੀ ਇਹ ਤਾਨਾਸ਼ਾਹੀ ਨਹੀਂ ਹੈਗੀ ਇਹ?
ਕਿਹੜਾ ਪਿੰਡ ਆ ਬਈ ਆਪਣਾ?
ਸਾਡਾ ਪਿੰਡ ਰੋਮਾਣਾ ਅਜੀਤ ਸਿੰਘ ਵਾਲਾ ਜੀ। ਅੱਜ ਵੀ ਸਾਡੇ ਪਿੰਡ ਦੇ ਵਿੱਚ ਅੱਧੇ ਮਜ਼ਦੂਰਾਂ ਨੂੰ ਕੰਮ ਦਿੱਤਾ ਹੋਇਆ ਤੇ ਅੱਧੇ ਘਰਾਂ ਦੇ ਵਿੱਚ ਬੈਠੇ ਦੇਖ ਰਹੇ ਆ, ਉਹਨਾਂ ਬੰਨੇ ਵੀ ਸਾਡੇ ਨਾਲ ਤੇ ਗਏ ਆ ਕੰਮ ਤੇ, ਤੇ ਦੂਸਰੇ ਉਹ ਜਥੇਬੰਦੀਆਂ ਕੋਲੇ ਬੰਦੇ ਕੱਲਾ ਕੱਲਾ ਪਹੁੰਚ ਰਹੇ ਵੀ ਸਾਨੂੰ ਤਾਂ ਕੰਮ ਤੇ ਨਹੀਂ ਲਾਇਆ ਯਾਰ, ਅੱਧੇ ਨੂੰ ਲਾ ਰੱਖਿਆ ਹੈ।
ਤੁਹਾਡੇ ਪਿੰਡ ਸੈਕਟਰੀ ਕਿਹੜਾ ਹੈ?
ਸਾਡੇ ਪਿੰਡ ਦੇ ਵਿੱਚ ਬਲ- ਬਲ- ਬਲਕਰਨ ਸਿੰਘ ਸੈਕਟਰੀ ਹੈ ਜੀ।
ਠੀਕ ਹੈ।
ਉਹਨਾਂ ਨੂੰ ਕਈ ਵਾਰ ਮਜ਼ਦੂਰਾਂ ਦੇ ਪੈਸੇ ਪਿਛਲੇ ਕੰਮਾਂ ਦੇ ਵੀ ਅੱਜ ਤੱਕ ਖੜੇ ਆ। ਮਜ਼ਦੂਰ ਅੱਜ ਵੀ ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਆ, ਜਦੋਂ ਵੀ ਉਹ ਕੰਮ ਤੇ ਜਾ ਕੇ ਹਾਜ਼ਰੀ ਲੈਂਦੇ, ਉਹ ਹਾਜ਼ਰੀ ਕਿਉਂ ਨਹੀਂ ਲਾ ਰਿਹਾ ਕਰਨੇ ਨਾ ਹੀ।
ਮੇਟਾਂ ਦੇ ਨਾਂ ਤੇ ਸਾਨੂੰ ਲੋਕਾਂ ਨੂੰ ਲੜਾਈ ਜਾਂਦੇ ਆ, ਕਹੋ ਉਹ ਮੇਟ ਹਾਜ਼ਰੀ ਲਾਊ, ਕਦੇ ਉਹ ਮੇਟ ਹਾਜ਼ਰੀ ਲਾਊ, ਤੁਸੀਂ ਉਹਦੇ ਕੋਲੇ ਅਰਜ਼ੀਆਂ ਭਰੋ, ਤੁਸੀਂ ਉਹਦੇ ਕੋਲੇ ਭਰੋ। ਲੋਕ ਸਾਡੇ ਐਂ ਖੱਜਲ ਖੁਆਰ ਕਰੀ ਜਾਂਦੇ।
ਠੀਕ ਹੈ। ਕਰੀਰ ਵਾਲੀ ਤੋਂ ਆਏ ਆ ਜੀ? ਕਰੀਰ ਵਾਲੀ ਤੋਂ ਕੋਈ ਬੋਲਣਾ ਹੈ? ਕੋਈ ਬੋਲਣਾ ਚਾਹੂਗਾ? ਆਪਣਾ ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਸੇਵੇ ਵਾਲਾ ਜੀ।
ਤੇ ਤੁਹਾਡੇ ਪੈਸੇ ਆ ਰਹੇ ਆ ਜਾਂ ਕੰਮ ਕਿਵੇਂ ਮਿਲ ਰਿਹਾ ਜੀ?
ਨਹੀਂ ਵੀਰੇ, ਜਿਹੜਾ ਅਸੀਂ ਪਿਛਲੇ ਦਿਨ ਹੀ ਕੰਮ ਕੀਤਾਗਾ, ਉਹਦੇ ਸਾਨੂੰ ਹਲੇ ਤੱਕ ਪੈਸੇ ਨਹੀਂ ਮਿਲੇ। ਮਹੀਨਾ ਹੋ ਗਿਆ ਸਾਨੂੰ ਕੰਮ ਕੀਤੇ ਨੂੰ।
ਹੂੰ।
ਪਰ ਇਹ ਹੈਗਾਗਾ ਵੀ ਸਾਨੂੰ ਕਿਸੇ ਨੂੰ ਚਾਲੀ ਦਿਨਾਂ ਦਾ, ਕਿਸੇ ਨੂੰ ਪੰਜਾਹ ਦਿਨਾਂ ਦਾ, ਬਸ ਇੰਨਾ ਕੀ ਕੰਮ ਦਿੱਤਾ ਵੀਰੇ। ਸਾਨੂੰ ਸੌ ਦਿਨ ਦਾ ਪੂਰਾ ਕੰਮ ਨਹੀਂ ਦਿੰਦੇਗੇ।
ਪੇਮੈਂਟ?
ਪੇਮੈਂਟ ਵੀ ਸਾਡੀ ਰੁਕੀ ਹੋਈ ਹੈ ਜੀ ਮਹੀਨੇ ਤੋਂ।
ਅੱਛਾ।
ਉਹ ਵੀ ਨਹੀਂ ਕੀਤੀ ਹਲੇ ਤੱਕ।
ਤੇ ਕੰਮ ਅ, ਸਾਰਿਆਂ ਨੂੰ ਮਿਲਦਾ ਕਿ ਅੱਡੋ ਅੱਡ ਜਿਵੇਂ ਸ਼ਿਫਟਾਂ ਵਿੱਚ ਦਿੰਦੇ ਆ ਫਿਰ?
ਨਹੀਂ ਵੀਰੇ, ਕੰਮ ਤਾਂ ਸਾਰਿਆਂ ਨੂੰ ਦੇ ਦਿੰਦੇ ਆ ਇਕੱਠਾ, ਪਰ ਇੰਨਾ ਹੈਗਾ ਗਾ ਵੀ ਚਾਲੀ ਦਿਨਾਂ ਦਾ ਸਾਲ ਦੇ ਵਿੱਚ, ਪਿਛਲੇ ਸਾਲ ਦੇ ਵਿੱਚ ਸਾਡੇ ਸਿਰਫ ਪੈਂਤੀ ਦਿਨਾਂ ਦਾ ਕੰਮ ਹੋਇਆ ਜੀ ਸੌ ਦਿਨ ਦੇ ਵਿੱਚੋਂ।
ਠੀਕ ਹੈ।
ਤੇ ਇਸ ਸਾਲ ਵੀ ਹੁਣ ਕਿਸੇ ਦੇ ਚਾਲੀ ਹੈ, ਕਿਸੇ ਦੇ ਸੱਠ ਹੈ ਜੀ।
ਤੁਹਾਨੂੰ ਮੰਗ ਇਹ ਹੈ ਵੀ ਸੌ ਦਿਨ ਦਾ ਕੰਮ?
ਹਾਂਜੀ, ਸਾਡੀ ਮੰਗ ਇਹ ਹੈ ਕਿ ਸਾਨੂੰ ਸੌ ਦਿਨ ਦਾ ਕੰਮ ਪੂਰਾ ਦਿੱਤਾ ਜਾਵੇ ਜੀ।
ਠੀਕ ਹੈ। ਕਰੀਰ ਵਾਲੀ ਤੋਂ ਹੀ ਤੁਸੀਂ ਤੇ ਕੀ ਅ, ਕੀ ਸੁਖਜਿੰਦਰ ਨੇ ਤੁਹਾਨੂੰ ਕੋਈ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਕਿਵੇਂ?
ਹਾਂਜੀ।
ਕਿਵੇਂ, ਕੀ ਕਿਹਾ ਤੁਹਾਨੂੰ?
ਉਹ ਜੀ ਉੱਥੇ ਹੋ ਗਏ ਸੀ, ਆ ਵੀਰ ਜੀ ਗਏ ਸੀਗੇ ਤੇ ਮੁੜ ਕੇ ਉਹਦੇ ਜੱਗੂ ਕੇ ਪਤਾ ਨਹੀਂ ਕਿਵੇਂ ਫੋਨ ਕਰਿਆ, ਉਹ ਆਂਦਾ ਵੀ ਜਿਹੜੇ ਤੈਨੂੰ ਸਵੇਰੇ ਥਾਣੇ ਮਿਲਾਂਗੇ।
ਅੱਛਾ।
ਵੀ ਇਹਦੇ ਵਿੱਚ ਥਾਣੇ ਵਾਲੀ ਕਿਹੜੀ ਗੱਲ ਆ ਗਗਨ?
ਇਹ ਗੱਲ ਕਿਹਨੇ ਇਹ ਗੱਲ ਕਿਹਨੇ ਕਹੀ ਹੈ?
ਕਿਵੇਂ?
ਇਹਨੇ ਫੋਨ ਕਰਕੇ ਕਿਹਾ ਗਿਆ ਜੀ, ਫੋਨ
ਥਾਣੇ ਜਾਣ ਨੂੰ। ਥਾਣੇ ਜਾਣ ਲਈ।
ਇਹ ਜੱਗੂ
ਕਰਕੇ ਬੇਟੇ ਨੇ ਕਿਹਾ ਕਿਹਾ ਕਹਿੰਦਾ ਜੱਗੂ ਨੂੰ, ਕਹਿੰਦਾ ਜੇ ਤੂੰ ਧਰਨੇ ਤੇ ਗਿਆ, ਜੇ ਮਜ਼ਦੂਰ ਲੈ ਕੇ ਗਿਆ ਤਾਂ ਤੈਨੂੰ ਥਾਣੇ ਫੜਾ ਜਾਂਗੇ।
ਅੱਛਾ, ਹਾਂ, ਸੁਖਜਿੰਦਰ ਨੇ ਕਿਹਾ?
ਹਾਂ, ਸੁਖਜਿੰਦਰ ਨੇ ਕਿਹਾ ਫੋਨ ਕਰਕੇ ਜੱਗੂ ਨੂੰ।
ਸਾਡਾ ਪਿੰਡ ਤਾਂ ਡੁੱਬੀ ਜਾਂਦਾ, ਕੰਮ ਸਾਨੂੰ ਮਿਲਦਾ ਨਹੀਂ, ਛੇ ਦਿਨਾਂ ਦਾ ਕੰਮ ਮਿਲਦਾ, ਤੁਸੀਂ ਨਹੀਂ ਡੁੱਬਦੇ?
ਹੂੰ। ਤੇ ਪੈਸੇ ਪੈਸੇ ਸਹੀ ਆਈ ਜਾਂਦੇ ਆ?
ਪੈਸੇ ਤਾਂ ਹੁਣ ਜਿਹੜੇ ਛੇ ਦਿਨਾਂ ਦੇ ਆਉਣੇ ਉਹ ਤਾਂ ਸਹੀ ਆਉਣੇ ਹੀ ਆ, ਕੰਮ ਹੀ ਨਹੀਂ ਜਦੋਂ ਪੂਰਾ ਮਿਲ ਰਿਹਾ ਸਾਡੇ ਪਿੰਡ ਦੇ ਵਿੱਚ ਗੰਦ।
ਕੰਮ ਨਹੀਂ ਮਿਲਦਾ ਜੀ ਸਾਨੂੰ, ਕੰਮ ਮਿਲਣਾ ਚਾਹੀਦਾ। ਚਾਰ ਦਿਨ ਮਸਾਂ ਹੀ ਲੱਗਦੇ ਆ, ਛੇਆਂ ਮਹੀਨਿਆਂ ਦੇ ਪੰਜ ਦਿਨ ਮਸਾਂ ਲੱਗਦੇ ਆ।
ਅੱਛਾ, ਠੀਕ ਹੈ। ਤੇ
ਸਾਨੂੰ ਕੰਮ ਮਿਲਣਾ ਕੰਮ ਮਿਲਣਾ ਚਾਹੀਦਾ ਸਾਨੂੰ।
ਠੀਕ ਹੈ।
ਕੰਮ ਨਹੀਂ ਚਲਾਉਂਦੇ ਸਾਡੇ।
ਤੇ ਜਿਹੜਾ ਮੰਨ ਲਾ ਕਰੀਰ ਵਾਲੀ ਪਿੰਡ ਦੇ ਵਿੱਚ ਕਿਹੜਾ ਸੈਕਟਰੀ ਕੌਣ ਆ, ਕਿਹਦੀ ਡਿਊਟੀ ਹੈ? ਸੈਕਟਰੀ ਦਾ ਨਾਮ ਪਤਾ?
ਹਰਬੰਸ ਕਿੱਥ?
ਹਰਬੰਸ। ਤੇ ਮਤਲਬ ਕਿ ਸੁਖਜਿੰਦਰ ਦੀ ਤਾਂ ਉੱਥੇ ਡਿਊਟੀ ਹੈ ਨਹੀਂ ਕਿ?
ਹਾਂ, ਹਰਬੰਸ। ਨਾ ਨਾ, ਨਹੀਂ, ਡਿਊਟੀ ਹੈ ਨਹੀਂ ਗੀ ਉੱਥੇ ਬੇਟੇ ਉਹਦੀ।
ਨਹੀਂ, ਉਹਦੀ ਸੇ ਡਿਊਟੀ ਨਹੀਂ, ਸਾਨੂੰ ਐਵੇਂ ਧਮਕੀਆਂ ਮਾਰ।
ਅੱਛਾ, ਧਮਕੀਆਂ ਵੈਸੇ ਹੀ ਦੇ ਰਿਹਾ।
ਅਸੀਂ ਹੁਣ ਮੇਰੀ ਗੱਲ, ਤੁਹਾਡੇ ਗੰਦ ਦਾ ਗਲੀਆਂ ਦੇ ਵਿੱਚ ਅਸੀਂ ਕੱਢ ਨਹੀਂ ਸਕਦੇ।
ਪਿੰਡ ਦੇ ਵਿੱਚ ਬਿਮਾਰੀ ਨਹੀਂ ਫੈਲਦੀ ਗੀ। ਜੇ ਸਾਨੂੰ ਕੰਮ ਹੀ ਨਹੀਂ ਮਿਲਦਾ, ਅਸੀਂ ਕਿੱਥੇ ਕਰਗੇ ਛੇ ਦਿਨਾਂ ਦੇ ਵਿੱਚ?
ਠੀਕ ਹੈ, ਠੀਕ ਹੈ,
ਸਾਨੂੰ ਤਾਂ ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਸਾਡੀ ਵਿਰੋਧ ਨਹੀਂ। ਸਾਨੂੰ ਤਾਂ ਇਹ ਚਾਹੀਦਾ ਵੀ ਸਾਨੂੰ ਕੰਮ ਮਿਲਣਾ ਚਾਹੀਦਾ ਬਾਰਾਂ ਮਹੀਨੇ ਤੀਹ ਦਿਨ।
ਠੀਕ ਹੈ।
ਸਾਡੇ ਪਿੰਡ ਦੀ ਸਫਾਈ ਹੋਵੇ, ਸਾਨੂੰ ਸੌ ਦਿਨ ਕੰਮ ਮਿਲਣਾ
ਹੈਂ,
ਤੇ ਸੁਖਜਿੰਦਰ ਤੇ ਕੋਈ ਤੁਸੀਂ ਚਾਹੁੰਦੇ ਆ ਵੀ ਕੋਈ ਕਾਰਵਾਈ ਹੋਵੇ ਸੁਖਜਿੰਦਰ ਤੇ ਜਾਂ ਕੋਈ ਤਾਂ?
ਚਾਹੀਦਾ।
ਸੁਖਜਿੰਦਰ ਤੇ ਅਸੀਂ ਕਹਿੰਦੇ ਵੀ ਸਾਨੂੰ ਬਰਖਲਾਫ ਬੋਲਦਾ ਕਿਹੜੀ ਗੱਲੋਂ ਆ ਸਾਡੇ? ਫਿਰ ਅਸੀਂ ਕਿਹਾ ਸੀ ਵੀ ਆ ਜਾ, ਸਾਨੂੰ ਤਾਂ ਸਾਡੇ
ਵੀ ਸਾਡੇ ਤੇ ਸੈਕਟਰੀ ਨਹੀਂ ਗਾ, ਕੁਛ ਨਹੀਂ ਗਾ। ਸਾਡੇ ਤੇ ਸੈਕਟਰੀ ਨਹੀਂ ਗਾ ਉਹ, ਸਾਡੇ ਤੇ ਕੋਈ ਰੋਬ ਨਹੀਂ ਮਾਰ ਸਕਦਾ ਉਹ।
ਹਾਂ, ਤੁਹਾਡੇ ਨਾਲ ਵੀ ਕੋਈ ਗੱਲ ਹੋਈ ਹੈ ਕਿ ਜੱਗੂ ਨਾਲ ਹੀ ਹੋਈ ਹੈ?
ਜੱਗੂ ਨਾਲ, ਸਾਡੇ ਜੱਗੂ ਨਾਲ ਸੀ।
ਠੀਕ ਹੈ, ਜੱਗੂ ਨਾਲ ਸੀ। ਅੱਜ ਅੱਜ ਧਰਨੇ ਤੇ ਆਇਆ ਜੱਗੂ?
ਹਾਂ, ਅਸੀਂ ਨਹੀਂ, ਉਹ ਡਰਦਾ ਆਇਆ ਹੀ ਨਹੀਂ। ਅਸੀਂ ਕਿਹਾ
ਉਹਨੂੰ ਡਰਾਤਾ, ਉਹਨੂੰ ਧਮਕੀ ਮਾਰੀ, ਅਸੀਂ ਤਾਂ ਹੈ ਨਹੀਂ ਸੀ।
ਠੀਕ ਹੈ, ਠੀਕ ਹੈ।
ਵੀ ਅਸੀਂ ਜਾਵਾਂਗੇ।
ਸਾਰੇ ਘਰ ਨਹੀਂ ਆਏ ਉਹਨਾਂ ਦੇ, ਸਾਰੇ ਘਰ ਨਹੀਂ, ਸਾਰੇ ਰੋਕਤੇ ਉਹਨਾਂ ਦੇ ਘਰ,
ਹਾਂ, ਰਮਦਾਸ
ਉਹਨਾਂ ਨੂੰ ਉਹਨੇ ਜਾਣੀ ਕਿ ਸੁਖਜਿੰਦਰ ਨੇ ਰੋਕਤਾ।
ਰੋਕਤੇ ਉਹਨੇ ਸਾਰੇ ਘਰ।
ਕੰਮ ਮਿਲੇ, ਜਿੰਨਾ ਵੀ ਕੰਮ ਮਿਲੂਗਾ ਸਾਨੂੰ, ਸਾਡੀ ਜਿੱਡੀ ਮਿਹਨਤ ਆ, ਜੋ ਵੀ ਸਰਕਾਰ ਕੰਮ ਦਿੰਦਾ ਜਲਦੀ ਆ, ਜੋ ਚੱਲਦਾ ਉਹਨਾਂ ਸਾਨੂੰ ਕੰਮ ਮਿਲੇ, ਸਾਡਾ ਸਾਨੂੰ ਪੈਸੇ ਸਹੀ ਆਉਣ, ਰੁਜ਼ਗਾਰ ਸਹੀ ਚੱਲੇ। ਜਿੱਥੇ ਵੀ ਸਾਨੂੰ ਸੂਏ ਕੱਸੀਆਂ ਦਾ ਕੰਮ ਮਿਲ ਜੇ, ਕੱਸੀਆਂ ਦਾ, ਨਹਿਰਾਂ ਦਾ ਮਿਲ ਜੇ, ਉੱਥੇ ਵੀ ਅਸੀਂ ਜਾ ਵੜਾਂਗੇ, ਪਰ ਸਾਨੂੰ ਕੰਮ ਪੂਰਾ ਮਿਲਣਾ ਚਾਹੀਦਾ, ਰੁਜ਼ਗਾਰ ਮਿਲਣਾ ਚਾਹੀਦਾ, ਪੈਸੇ ਮਿਲਣੇ ਚਾਹੀਦੇ ਆ। ਅਸੀਂ ਕੰਮ ਵੀ ਕਰਕੇ ਕੀ ਕਰਾਂਗੇ ਜੇ ਅਸੀਂ ਭੁੱਖੇ ਹੀ ਮਰੀ ਗਏ ਤਾਂ? ਹੁਣ ਹਾਂ।
ਆ-
ਹੁਣ ਬਾਬਾ ਜੀ ਕਿੱਧਰ ਮੋੜੀ ਦਾ ਮੇਲਾ ਹੈ ਤੇ ਗ- ਸਾਰੀਆਂ ਗਲਾਂ ਵਿੱਚ ਗੰਦ ਨੀ ਗਾ, ਸਾਥੋਂ ਸਫਾਈ ਨਹੀਂ ਕਰਾ ਸਕਦੇ ਸੀਗੇ ਤੁਸੀਂ? ਦੱਸ ਮੈਨੂੰ, ਤੁਹਾਡੇ ਘਰਾਂ ਮੰਨੇ ਗੰਦ ਨੀ ਗਾ।
ਤੇ ਸੋ ਤੁਸੀਂ ਇਹ ਵੇਖ ਰਹੇ ਹੋ ਲੋਕਾਂ ਦਾ ਰੋਸ ਆ, ਇਹ ਪਿੰਡ ਕਰੀਰ ਵਾਲੀ ਦੇ ਲੋਕਾਂ ਦਾ ਸੁਖਜਿੰਦਰ ਦੇ ਪ੍ਰਤੀ ਜਾਂ ਜੀਆਰਐਸ ਆ ਉਹਦੇ ਪ੍ਰਤੀ ਰੋਸ ਆ ਵੀ ਉਹ ਸਾਨੂੰ ਧਮਕੀਆਂ ਦਿੰਦਾ, ਤੇ ਬਾਕੀ ਪਿੰਡਾਂ ਦੇ ਲੋਕ ਜਿਹੜੇ ਬੀਡੀਓ ਦਫ਼ਤਰ ਮੂਹਰੇ ਆਏ ਆ, ਇਹਨਾਂ ਦਾ ਰੋਸ ਆ ਵੀ ਸਾਨੂੰ ਕੰਮ ਨਹੀਂ ਮਿਲ ਰਿਹਾ। ਤੇ ਇਹਨਾਂ ਅਠਾਰਾਂ ਤਰੀਕ ਨੂੰ ਪਹਿਲਾਂ ਵੀ ਧਰਨਾ ਲਾਇਆ ਸੀ ਤੇ ਅੱਗੇ ਦੀ ਜਿਹੜੀ ਵੀ ਕੋਈ ਅਪਡੇਟ ਹੋਊਗੀ ਤੁਹਾਨੂੰ ਦਿੰਦੇ ਰਵਾਂਗੇ। ਜੁੜੇ ਰਹੋ ਚੈਨਲ RanglaPunjab ਦੇ ਨਾਲ। ਧੰਨਵਾਦ ਜੀ।